ਕੱਲ ਪੰਜਾਬ ਦੀ ਵਿਜੀਲੈਂਸ ਦੇ ਵੱਲੋਂ ਵਿਕਰਮ ਸਿੰਘ ਮਜੀਠੀਆ ਅਕਾਲੀ ਆਗੂ ਤੇ ਸਾਬਕਾ ਮਨਿਸਟਰ ਪੰਜਾਬ ਸਰਕਾਰ ਬਾਦਲ ਪਰਿਵਾਰ ਦਾ ਰਿਸ਼ਤੇਦਾਰ ਸੁਖਬੀਰ ਸਿੰਘ ਬਾਦਲ ਦਾ ਸਾਲਾ ਜਿਸ ਤਰ੍ਹਾਂ ਉਹਦੇ ਘਰ ਚ ਪੁਲਿਸ ਨੇ ਦਾਖਲ ਹੋ ਕੇ ਉਹਨੂੰ ਗ੍ਰਿਫਤਾਰ ਕੀਤਾ ਮੈਂ ਕਹਿਣਾ ਚਾਹੁੰਦਾ ਕੱਲ ਬੜੀਆਂ ਜਿਹੜੀਆਂ ਸੀਗੀਆਂ ਉਹਨਾਂ ਦੇ ਸਪਾਸ ਸਲਾਰਾਂ ਵੱਲੋਂ ਉਹਨਾਂ ਦੇ ਸਾਥੀਆਂ ਦੇ ਵੱਲੋਂ ਅਖਬਾਰਾਂ ਜਾਂ ਉਹਦੀ ਵਾਈਫ ਦੇ ਵੱਲੋਂ ਜਿਹੜੀਆਂ ਸਟੇਟਮੈਂਟਾਂ ਦਿੱਤੀਆਂ ਗਈਆਂ ਕਿ ਸਰਕਾਰ ਨੇ ਧੱਕਾ ਕੀਤਾ ਸਰਕਾਰ ਨੇ ਧੱਕਾ ਕੀਤਾ ਮੈਂ ਇੱਕ ਬੇਨਤੀ ਕਰਦਾ ਜਦੋਂ ਬਾਦਲਾਂ ਦੀ ਸਰਕਾਰ ਸੀ ਮਜੀਠੀਆ ਜੀ ਮੰਤਰੀ ਸੀ ਉਦੋਂ ਇਹ ਧੱਕਾ ਕਰਦੇ ਰਹੇ ਸੀ ਉਦੋਂ ਵੀ ਵਿਰੋਧ ਕੀਤਾ ਤੇ ਅੱਜ ਜੇ ਭਗਵੰਤ ਮਾਨ ਦੀ ਸਰਕਾਰ ਨੇ ਉਹਨਾਂ ਦੇ ਕਹਿਣ ਸਾਰ ਧੱਕਾ ਕੀਤਾ ਇਸ ਤਰ੍ਹਾਂ ਘਰ 'ਚ ਜ਼ਬਰਦਸਤੀ ਵੜ ਕੇ ਤੇ ਉਹ ਗ੍ਰਿਫਤਾਰ ਕੀਤਾ ਅਸੀਂ ਹਰੇਕ ਧੱਕੇ ਛਾਏ ਦੀ ਨਖੇਦੀ ਕਰਦੇ ਹਾਂ ਧੱਕਾ ਕੋਈ ਸਰਕਾਰ ਕਰੇ ਸਰਕਾਰੀ ਜ਼ਬਰ ਜ਼ੁਲਮ ਦੇ ਖਿਲਾਫ ਹਾਂ ਪਾਰੇ ਉਹਨਾਂ ਨੂੰ ਆਪਣੇ ਹੱਥਾਂ ਦੀਆਂ ਦਿੱਤੀਆਂ ਗੰਢਾਂ ਅਜ ਦੰਦਾ ਨਾ ਖੋਲਣੀਆਂ ਪੈ ਰੀਆਂ ਮੈਂ ਕਹਿਣਾ ਚਾਹੁੰਨਾ ਵਿਕਰਮ ਸਿੰਘ ਵਜੀਠੀਆ ਜਾਂ ਕਾਲੀਆਂ ਨੂੰ ਜਿਨ੍ਹਾਂ ਨੇ ਆਪਣੇ ਰਾਜ ਵਿੱਚ ਜੋ ਕੁਝ ਕੀਤਾ ਅਜ ਭੁੱਲ ਗਏ ਮੈਨੂੰ ਬੜਾ ਤਰਸ ਆਇਆ ਵਿਕਰਮ ਸਿੰਘ ਵਜੀਠੀਆ ਦੀ ਧਰਮ ਪਤਨੀ ਨੇ ਕਿਹਾ ਵੀ ਮੇਰੇ ਮਾਤਾ ਸੀ 60 ਸਾਲ ਦੇ ਬਜ਼ੁਰਗ ਉੱਥੇ ਪੁਲਿਸ ਵੜ ਗਈ ਸਾਡੇ ਬੱਚੇ ਸੀ ਉੱਥੇ ਪਰ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਬੀਬੀ ਜੀ ਤੁਹਾਡੇ ਪਤੀ ਦੇਵ ਤੁਹਾਡੀ ਸਰਕਾਰ ਤੁਹਾਡੇ ਰਿਸ਼ਤੇਦਾਰ ਜਦੋਂ ਉਹਨਾਂ ਨੇ ਵੀ ਆਹੀ ਕੁਝ ਕੀਤਾ ਇਹਨਾਂ ਦਾ ਹੀ ਇਹਨਾਂ ਦੇ ਪਾਏ ਪੂਰਨਿਆਂ ਤੇ ਅੱਜ ਦੂਜੀਆਂ ਸਰਕਾਰਾਂ ਚੱਲ ਰਹੀਆਂ ਨੇ ਉਹੀ ਪੁਲਿਸ ਹੈ ਤੁਹਾਡੇ ਜਿਹਨੂੰ ਤੁਸੀਂ ਬਾਬਾ ਬੋੜ ਕਹਿੰਦੇ ਆ ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਝਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਇਨਸਾਫ਼ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਵਿਦਵੀ ਕਾਂਡ ਵਾਪਰਿਆ ਤੁਹਾਡੇ ਉਹੀ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ ਚ ਡੱਕਿਆ ਤੁਸੀਂ ਪਾਬੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ ਔਰ ਗੁਰੂ ਘਰ ਦੇ ਦੁਖੀ ਸਵਾਗ ਰਚਣ ਵਾਲੇ ਨੂੰ ਤੁਸੀਂ ਪੋਸਤ ਪਣਾਈ ਕੀਤੀ ਉਹਦੇ ਤੁਸੀਂ ਚੋਰ ਚਰਚਾਵਾ ਕਰਾਈਆਂ ਉਹਦੇ ਡੇਰਿਆਂ ਦੀ ਰਾਖੀ ਕੀਤੀ ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ ਚ ਜਿਹੜਾ ਅੱਜ ਤੁਹਾਡੇ ਨਾਲ ਹੋਇਆ ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ ਦੂਜੇ ਦੇ ਲੱਗੀ ਤਾਂ ਬਸੰਤਰ ਲੱਗਦੀ ਆ। ਜੱਗ ਨਾਲ ਜੋ ਕੁਝ ਬੀਤਿਆ ਤੁਹਾਡੇ ਸਾਹਮਣੇ ਜੋ ਹੱਡੀ ਬੀਤਿਆ ਮੈਂ ਉਹ ਸੰਗਤ ਨਾਲ ਸਾਂਝੇ ਕਰਨਾ ਚਾਹੁੰਨਾ ਮੈਂ ਸੰਗਤ ਨੂੰ ਅਪੀਲ ਕਰਨੀ ਚਾਹੁੰਨਾ ਕਿ ਇਹਨਾਂ ਬਾਦਲਾਂ ਨੇ ਮਜੀਠੀਆਂ ਨੇ ਆਹੀ ਕੁਛ ਕੀਤਾ ਜੋ ਕੁਝ ਅੱਜ ਇਹਨਾਂ ਨਾਲ ਹੋ ਰਿਹਾ ਇਹਨਾਂ ਨੂੰ ਗੁਰਬਾਣੀ ਦੇ ਉਹ ਵਾਕ ਯਾਦ ਕਰਨੇ ਚਾਹੀਦੇ ਆ ਸਤਿਗੁਰ ਸੱਚੇ ਬਾਦਸ਼ਾਹ ਨੇ ਬਾਣੀ ਚ ਪਹਿਲਾਂ ਹੀ ਫੈਸਲਾ ਦੇ ਦਿੱਤਾ ਕਿ ਜੈਸਾ ਬੀਜਾ ਸੋਲ ਹੋਣਾ। ਦੇਹੋ ਜਿਆ ਬੀਜਿਆ ਵੱਡਣਾ ਪੈਣਾ ਪੰਜਾਬ ਦੀ ਹੈ ਕੋਈ ਜੇਲ ਜਿਹੜੀ ਸਾਨੂੰ ਨਹੀਂ ਦਿਖਾਈ ਕੀ ਕਸੂਰ ਸੀ ਇਹ ਪ੍ਰਚਾਰ ਕਰਦੇ ਸੀ ਧਰਮੰਦਾ ਅਸੀਂ ਪਖੰਡਵਾਦ ਦਾ ਵਿਰੋਧ ਕਰਦੇ ਸੀ ਅਮਰ ਸੰਚਾਰ ਕਰਦੇ ਸੀ ਸਾਡੇ ਤੇ ਪਾਬੰਦੀਆਂ ਲਾਈਆਂ ਮੈਂ ਇੱਕਦੋ ਫੋਟੋਆਂ ਵੀ ਸਾਂਝੀਆਂ ਕਰੂੰਗਾ ਅੱਜ ਮੈਨੂੰ ਬਿਕਰਮ ਸਿੰਘ ਮਜੀਠੀਆ ਦੇ ਬੱਚਿਆਂ ਦੀ ਤਸਵੀਰ ਵੇਖ ਕੇ ਯਾਦ ਵੀ ਮੇਰਾ ਤਾਂ ਬੱਚਾ ਉਦੋਂ ਇਦੋਂ ਵੀ ਛੋਟਾ ਸੀ ਪ੍ਰਬਾਨ ਸਿੰਘ ਜਦੋਂ ਮਾਂ ਦੀ ਕੁਛੜ ਚੜ੍ਹ ਕੇ ਉਹ ਤਰੀਕਾਂ ਤੇ ਆਉਂਦਾ ਸੀ ਤੇ ਜੇਲ੍ਹ 'ਚ ਮੁਲਾਕਾਤਾਂ ਲਈ ਆਉਂਦਾ ਸੀਗਾ ਜਦੋਂ ਮੇਰੇ ਨਾਲ ਜਾਂਦੇ ਆ ਸਾਡੀਆਂ ਗੱਡੀਆਂ ਨੂੰ ਘੇਰ ਲਿਆ ਜਾਂਦਾ ਸੀਗਾ ਸੁਖਵੀਰ ਸਿੰਘ ਬਾਦਲ ਵਿਕਰਮ ਮਜੀਠੀਆ ਦੇ ਇਸ਼ਾਰਿਆਂ ਤੇ ਤੇ ਸਾਨੂੰ ਉੱਥੋਂ ਗ੍ਰਿਫਤਾਰ ਕਰਕੇ ਉਹਨਾਂ ਦੀ ਹਾਜ਼ਰੀ 'ਚ ਲੈ ਜਾਂਦੇ ਸੀ ਬੱਚਿਆਂ ਦੇ ਸਾਹਮਣੇ ਬੱਚੇ ਵੇਖਦੇ ਸੀ ਕਸੂਰ ਕੀ ਸੀ ਧਰਮ ਦਾ ਪ੍ਰਚਾਰ ਧਰਮ ਦੇ ਪ੍ਰਚਾਰ ਦੇ ਰੋਗ ਅਸੀਂ ਗੁਰਦੁਆਰ ਸਾਡੇ ਗੁਰਦੁਆਰਿਆਂ ਤੇ ਉੱਤੇ ਕਬਜ਼ੇ ਕੀਤੇ ਕੋੜ ਸ਼ਮੀਰ ਗੁਰਦੁਆਰਾ ਜੰਡਾਲੀ ਸਰਸਵਤ ਦੀ ਰਾਤ ਨੂੰ ਚੱਕਿਆ ਤਿੰਨ ਜ਼ਿਲ੍ਹਿਆਂ ਦੀ ਪੁਲਿਸ 35-40 ਗੱਡੀਆਂ ਦੋ ਐਸਐਸਪੀ ਹਾਜ਼ਰ ਸੀਗੇ ਮਾਨਸਾ ਤੇ ਫਰੀਦਕੋਟ ਦਾ ਭਵਿੰਦਰ ਸਿੰਘ ਖੱਡੜਾ ਐਸਐਸਪੀ ਮਾਨਸਾ ਸੁਰਜੀਤ ਸਿੰਘ ਕਾਲੋਂ ਫਰੀਦਕੋਟ ਉਹਨਾਂ ਦੀ ਗਵਾਹੀ ਚ ਪੁਲਿਸ ਫੋਰਸਾਂ ਨਾਲ ਬਠਿੰਡੇ ਦੀ ਫੋਰਸ ਬਠਿੰਡੇ ਦਾ ਐਸਐਸਪੀ ਨਾਲ ਨਹੀਂ ਸੀ ਆਇਆ ਉਦੋਂ ਗੁਰਪ੍ਰੀਤ ਸਿੰਘ ਭੁੱਲਰ ਸੀ ਉੱਥੇ ਸਾਨੂੰ ਅੱਧੀ ਰਾਤ ਨੂੰ ਗ੍ਰਿਫਤਾਰ ਕਰਕੇ ਫਰੀਦਕੋਟ ਲੈ ਗਏ ਮੇਰੇ ਸਾਥੀਆਂ ਨੂੰ ਵੀ ਗੁਰੂ ਕੇ ਲੰਗਰ 'ਚ ਸੇਵਾ ਕਰਨ ਵਾਲੇ ਦਰਬਾਰ 'ਚ ਸੇਵਾ ਕਰਨ ਵਾਲੇ ਗ੍ਰੰਥੀ ਸਿੰਘਾਂ ਨੂੰ ਸਾਡੇ ਜੁੱਤੀਆਂ ਜੋੜੇ ਵੀ ਤੁਹਾਡੇ ਦਾ ਜੇ ਜੁੱਤੀਆਂ ਜੋੜੇ ਨਹੀਂ ਚੱਕੇ ਵਿਜੀਲੈਂਸ ਨੇ ਸਾਡੇ ਤਾਂ ਜੁੱਤੀਆਂ ਜੋੜੇ ਵੀ ਟਰੰਕਾਂ 'ਚ ਪਾ ਕੇ ਲੈ ਗਏ ਸੀ ਤੇ ਸਾਡੇ ਤੇ ਮੁਕਾਦਮੇ ਤੇ ਪੌਣੇ 2 ਮਹੀਨੇ ਮੈਨੂੰ ਫਰੀਦਕੋਟ ਦੀ ਜੇਲ੍ਹ 'ਚ ਬੰਦ ਰੱਖਿਆ ਕਸੂਰ ਕੀਆ ਹਰਿਆਣਾ ਕਮਿਊਨਿਟੀ ਕੋ ਬਣਾਈ ਹਰਿਆਣਾ ਕਮੇਟੀ ਹਰਿਆਣਾ ਸਰਕਾਰ ਨੇ ਬਣਾਈ ਸੀ ਗੁਰਦੁਆਰਿਆਂ ਦਾ ਪ੍ਰਬੰਧ ਕਿਉਂ ਲਿਆ ਚੀਕੇ ਗੁਰਦੁਆਰੇ ਦਾ ਪ੍ਰਬੰਧ ਲਿਆ ਸੀ ਸਾਡੀਆਂ ਗੱਡੀਆਂ ਟੋਜਣ ਕਰਕੇ ਲੈ ਕੇ ਲਵਾਰਸ ਖੜੀਆਂ ਦਿਖਾ ਕੇ ਉਹਨਾਂ ਜੇ ਕੇ 47 ਦੇ ਰੌਂਦ ਪਾਏ ਥੋੜੇ ਦੇ ਤਾਂ ਜੇ ਵਿਜੀਲੈਂਸ ਨੇ ਕੇ 47 ਦੇ ਰੌਂਦ ਨਹੀਂ ਪਾਏ ਤੁਸੀਂ ਤਾਂ ਇਹ ਕੇ 47 ਦੇ ਰੌਂਦ ਪਾਉਂਦੇ ਰਹੇ ਆ ਝੂਠੇ ਮੁਕਦਮੇ ਸਾਡੇ ਕਿੰਨੇ ਫੇਸ ਕੀਤੇ 552 ਦੀਆਂ ਜ਼ਮਾਨਤਾਂ ਵੀ ਹਾਈ ਕੋਰਟ ਚੋਂ ਹੋਈਆਂ ਭੀਖੀ ਕੀਰਤਨ ਦਰਬਾਰ ਨੂੰ ਚੱਲੇ ਸੀ ਦੋ ਦਿਵਾਨ ਲੱਗੇ ਤੀਜੇ ਤੇ ਜਾ ਰਹੇ ਅਮਰਤ ਸੰਚਾਰ ਹੁਣ ਆ ਸੀਗਾ ਤੁਸੀਂ ਕੋਰ ਸਮੀਰ ਗੁਰਦਾਰੇ ਦੇ ਬਾਹਰ ਨਿਕਲਦੇ ਗ੍ਰਿਫਤਾਰ ਕਰ ਲਿਆ ਗਿਆ ਸਰ ਸਿੰਘ ਡੀਐਸਪੀ ਇੱਕ ਭਾਰਦਵਾਜ ਔਰ ਇੱਕ ਡੀਐਸਪੀ ਬਲਜੀਤ ਸਿੰਘ ਮੇਰੇ ਪਿੰਡ ਦਾ ਹੀ ਸੀਗਾ ਤੇ ਇਹਨਾਂ ਨੂੰ ਉੱਥੋਂ ਗ੍ਰਿਫਤਾਰ ਕਰ ਲਿਆ ਤੇ ਲੈ ਗਏ ਆਪਣਾ ਜਿਹੜਾ ਥਾਣਾ ਸੀਗਾ ਤੁਹਾਡਾ ਆਪਣਾ ਜਿਹੜਾ ਹੈ ਕੁਸਲਾ ਕੁਸਲਾ ਪਹਿਲਾਂ ਰੈਸਟ ਹਾਊਸ ਫਿਰ ਉਸ ਤੋਂ ਬਾਅਦ ਥਾਣਾ ਜਿਹੜਾ ਸੀ ਨੇੜੇ ਜੋੜਕੀਆਂ ਜੋੜਕੀਆਂ ਥਾਣੇ 'ਚ ਫਿਰ ਰਾਤ ਨੂੰ ਫਿਰੋਜ਼ਪੁਰ ਜੇਲ੍ਹ ਤੁਸੀਂ ਸਾਡੇ ਤੇ ਇਨਾ ਜ਼ਬਰ ਤੇ ਜ਼ੁਲਮ ਕੀਤਾ ਪੰਜਾਬ ਦੀ ਕਿਹੜੀ ਜੇਲ ਜਿਹੜੀ ਮੈਨੂੰ ਨਹੀਂ ਦਿਖਾਈ ਧਰਮ ਪ੍ਰਚਾਰ ਦੇ ਪਾਬੰਦੀਆਂ ਬਠਿੰਡਾ ਜੇਲ ਫਰੀਦਕੋਟ ਜੇਲ ਫਰੋਜ਼ਪੁਰ ਜੇਲ ਕਪੂਰਥਲਾ ਜੇਲ ਹੁਸ਼ਿਆਰਪੁਰ ਜੇਲ ਗਰਦਾਸਪੁਰ ਜੇਲ ਔਰ ਇਧਰ ਹਰਿਆਣੇ ਦੀ ਹਸਾਰ ਜੇਲ ਜਦੋਂ ਤੁਸੀਂ ਮੈਨੂੰ ਲੰਡਨ ਤੋਂ ਆਏ ਨੂੰ ਅੰਮ੍ਰਿਤਸਰ ਗ੍ਰਿਫਤਾਰ ਕਰਕੇ ਤੇ ਇਧਰ ਭਜਵਾ ਦਿੱਤਾ ਸੀਗਾ ਹਸਾਰ ਦੀ ਜੇਲ ਚ ਕਸੂਰ ਕੀ ਹਰਿਆਣਾ ਕਮੇਟੀ ਕੋ ਬਣਾਈ ਹੈ ਕਸੂਰ ਕੀ ਆ ਸਰਸੇ ਵਾਲੇ ਦਾ ਵਿਰੋਧ ਕਿਉਂ ਕਰਦੇ ਆ ਅਸੀਂ ਡਾਕਾ ਮਾਰਿਆ ਸੀ ਕਿਤੇ ਅਸੀ ਕਿਹਾ ਤਾਂ ਕਤਲ ਕੀਤਾ ਸੀਗਾ ਸਾਨੂੰ ਹੀ ਗ੍ਰਿਫਤਾਰ ਤੁਸੀਂ ਇਹ ਤੁਹਾਡੀਆਂ ਹੁਣ ਆਪਣੇ ਹੱਥਾਂ ਦੀਆਂ ਦਿੱਤੀਆਂ ਦੰਦਾ ਨਾਲ ਖੋਲਣੀਆਂ ਪੈ ਰੀਆਂ ਮੈਂ ਕਹਿਣਾ ਚਾਹੁੰਦਾ ਅੱਜ ਮੈਨੂੰ ਹਮਦਰਦੀ ਆ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਦੇ ਨਾਲ ਕਿ ਉਹਨੇ ਆਪਣਾ ਦੁੱਖ ਦਰਦ ਉਹਦਾ ਛਲ ਗਿਆ ਪਰ ਉਹਨੂੰ ਦੇਖਣਾ ਚਾਹੀਦਾ ਕਿ ਇਹਨਾਂ ਦੇ ਰਾਜ ਚ ਕੀ ਕੁਝ ਹੁੰਦਾ ਰਿਹਾ ਮੈਂ ਫੋਟੋਆਂ ਵੀ ਸਾਂਝੀਆਂ ਕਰੂੰਗਾ ਕਿ ਜਦੋਂ ਸਿਖਰ ਦੁਪਹਿਰਾਂ ਜੇਠ ਹੜ ਦਾ ਮਹੀਨਾ ਹੁੰਦਾ ਸੀਗਾ ਸਿਖਰ ਦੀ ਗਰਮੀ ਹੁੰਦੀ ਸੀ ਤੇ ਡੇਢ ਦੋ ਸਾਲ ਦਾ ਮੇਰਾ ਪੁੱਤਰ ਆ ਕੇ ਤਰੀਕ ਤੇ ਬਾਹਰ ਸੰਗਤਾਂ ਦੇ ਨਾਲ ਖੜਾ ਹੁੰਦਾ ਸੀ ਜਾਂ ਫਰੀਦਕੋਟ ਜੇਲ੍ਹ ਦੇ ਬਾਹਰ ਮੁਲਾਕਾਤ ਲਈ ਖੜਾ ਹੁੰਦਾ ਸੀ ਜਾਂ ਜਦੋਂ ਕਾਰ ਵਿੱਚ ਕਿਤੇ ਨਾਲ ਜਾ ਰਹੇ ਤੇ ਉਹਨਾਂ ਨੂੰ ਮੇਰੇ ਸਾਥੀ ਸਿੰਘਾਂ ਨੂੰ ਛੋਟ-ਛੋਟੀ ਉਮਰ ਦੇ ਕੀਰਤਨ ਕਰਨ ਵਾਲੇ ਸਾਥੀ ਸਿੰਘਾਂ ਨੂੰ ਫੜ ਕੇ ਜੇਲਾ 'ਚ ਡੱਕਿਆ ਗੁਰੂ ਕੇ ਲੰਗਰ ਦੀ ਸੇਵਾ ਕਰਨ ਵਾਲਿਆਂ ਨੂੰ ਮੇਰੇ ਸਾਥੀਆਂ ਨੂੰ ਫੜ-ਫੜ ਜੇਲਾ 'ਚ ਡੱਕਿਆ ਹੱਥਾਂ ਦੀਆਂ ਦਿੱਤੀਆਂ ਹੁਣ ਦੰਦਾ ਨਾ ਖੋਲਣੀਆਂ ਪੈ ਰਹੀਆਂ ਇਹ ਹਸਾਬਕਤਾਬ ਵੀ ਹੋ ਰਿਹਾ ਜੈਸਾ ਬੀਜਾ ਸੋਲਣਾ ਜੋ ਬੀਜਾ ਵੱਢਣਾ ਪੈ ਰਿਹਾ ਇਹ ਗੁਰਬਾਣੀ ਦੇ ਬਚਨ ਜਦੋਂ ਆਪਣੇ ਲੱਗਦੀ ਉਦੋਂ ਹੀ ਅੱਗ ਲੱਗਦੀ ਹੈ ਦੂਜੇ ਦੇ ਤਾਂ ਕੋ ਸੰਤਰ ਲੱਗਦੀ ਹੈ ਅੱਜ ਜੋ ਵਿਕਰਮ ਸਿੰਘ ਮਜੀਠੀਆ ਇਹਨਾਂ ਦੇ ਕੀਤੇ ਗੁਨਾਹ ਜਿਹੜੇ ਇਹਨਾਂ ਨੂੰ ਭੁਗਤਣੇ ਪੈ ਰਹੇ ਜੋ ਇਹਨਾਂ ਨੇ ਆਪਣੇ ਰਾਜ ਭਾਗ ਚ ਕੀਤੇ ਤਾਂ ਸੁਖਬੀਰ ਸਿੰਘ ਬਾਦਲ ਨੂੰ ਵੀ ਭੁਗਤਣੇ ਪੈਣਗੇ ਮੈਂ ਕਹਿਣਾ ਚਾਹੁੰਦਾ ਉਹਨੂੰ ਵੀ ਤਿਆਰੀ ਰੱਖਣੀ ਚਾਹੀਦੀ ਹੈ ਹੋ ਸਕਦਾ ਉਹਨੂੰ ਵੀ ਇਸ ਤਰ੍ਹਾਂ ਤੇ ਤੁਰਨਾ ਪਵੇ ਕਿਉਂਕਿ ਤਿਆਰੀ ਰੱਖਣੀ ਚਾਹੀਦੀ ਇਹਨੂੰ ਆਪਦਾ ਪੂਰੀ ਬਿਸਤਰਾ ਬੰਨ ਕੇ ਰੱਖਣਾ ਚਾਹੀਦਾ ਪਤਾ ਨਹੀਂ ਕਿਹੜੀ ਸਰਕਾਰ ਜਦੋਂ ਸਰਕਾਰ ਇਸ ਰਾਹ ਤੇ ਤੁਰੀ ਹ ਤਾਂ ਆ ਮੈਂ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਕਿਸੇ ਨਾ ਅਨਿਆਇ ਨਹੀਂ ਹੋਣਾ ਚਾਹੀਦਾ ਪਰ ਨਿਆਂ ਤਾਂ ਜਿਹੜਾ ਬੀਜਿਆ ਜਾਂ ਉਹ ਵੱਡਣਾ ਹੀ ਪੈਣਾ। ਤੁਸੀਂ ਤਾਂ ਸਾਲਟਾਂ ਪਾਉਂਦੇ ਰਹੇ ਏਕੇ 47ਾਂ ਦੇ ਰੌਂਦ ਪਾਉਂਦੇ ਰਹੇ ਝੂਠੇ ਮੁਕਾਦਮੇ। ਲੋजन ਕਰਕੇ ਗੱਡੀਆਂ ਨੂੰ ਗੁਰਦੁਆਰਿਆਂ ਤੇ ਕਬਜ਼ੇ ਕੀਤੇ ਤੁਸੀਂ। ਤੇ ਅੱਜ ਅੱਜ ਹੁਣ ਚੀਕਾਂ ਕਿਉਂ ਮਾਰਦੇ ਹੁਣ ਭੁਗਤੋ। ਮੈਂ ਸੰਗਤਾਂ ਨੂੰ ਅਪੀਲ ਕਰਨੀ ਚਾਹੁੰਨਾ ਕਿ ਬਾਦਲ ਮਜੀਠੀਏ ਇਹਨਾਂ ਜੋ ਕੁਝ ਕੀਤਾ ਜਿਨ੍ਹਾਂ ਨੂੰ ਭੁਗਤਣਾ ਪੈ ਰਿਹਾ ਇਹਨਾਂ ਦਾ ਹਸਾਬਕਿਤਾਬ ਜਿਹੜਾ ਹੋ ਰਿਹਾ ਵਾ। ਔਰ ਇਹਨਾਂ ਨੂੰ ਹੁਣ ਉਹ ਜੋ ਇਹਨਾਂ ਨੇ ਬੀਜਿਆ ਉਹਨੂੰ ਵੱਡਣਾ ਚਾਹੀਦਾ ਔਰ ਸੰਗਤਾਂ ਨੂੰ ਸੂਚਿਤ ਔਰ ਮੈਂ ਇਹਨਾਂ ਦੇ ਜਿਹੜੇ ਟੁਕੜਬੋਚ ਆ ਜਿਹੜੇ ਚੱਪਲੀ ਝਾੜ ਆ ਸੁਪਾ ਸਲਾਰ ਇਹਨਾਂ ਦੇ ਜਿਹੜੇ ਕਮੈਂਟਾਂ ਦੇ ਵਿੱਚ ਮੈਂ ਸਾਰਿਆਂ ਨੂੰ ਚੈਲੰਜ ਕਰਦਾ ਜਿੱਥੇ ਮਰਜ਼ੀ ਬੈਠ ਕੇ ਗੱਲਬਾਤ ਕਰ ਟੀਵੀ ਚੈਨਲ ਤੇ ਜੇ ਉਦਾਂ ਬਹਿ ਕੇ ਜਿੱਥੇ ਮਰਜ਼ੀ ਗੱਲ ਕਰ ਲਓ ਇਹ ਦੁੱਧ ਤੋਤੇ ਨਹੀਂ ਇਹਨਾਂ ਨੇ ਜੋ ਕੁਝ ਕੀਤਾ ਅੱਜ ਭੁਗਤਣਾ ਪੈ ਰਿਹਾ ਔਰ ਖੁਦ ਮੰਨੇ ਆ ਮੈਨੂੰ ਇੱਕ ਧਾਰਮਿਕ ਸਥਾਨ ਤੇ ਸੁਖਵੀਰ ਸਿੰਘ ਬਾਦਲ ਮਿਲਿਆ ਉੱਥੇ ਗੱਲਬਾਤ ਚੱਲੀ ਕਹਿਣ ਲੱਗਿਆ ਕਹਿੰਦੇ ਇਹ ਮੈਂ ਪੁਲਿਸ ਨੂੰ ਕਿਹਾ ਕਿਸੇ ਨਾਲ ਜਾਤੀ ਨਹੀਂ ਹੋਣੀ ਚਾਹੀਦੀ ਤੇ ਮੈਂ ਕਿਹਾ ਮੇਰੇ ਨਾਲ ਤਾਂ ਤੇਰੇ ਰਾਤ ਚ ਇੰਨੀਆਂ ਜਾਤੀਆਂ ਹੋਈਆਂ ਐਨੇ ਥਾਵਾਂ ਤੇ ਉਹ ਕਹਿੰਦਾ ਉਹ ਤਾਂ ਮੈਂ ਮੁਕਾਦਮੇ ਪਵਾਉਂਦਾ ਸੀ ਤੁਹਾਡੇ ਤੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤੁਸੀਂ ਸਾਡਾ ਸਮਰਥਨ ਨਹੀਂ ਕਰਦੇ ਤੁਸੀਂ ਸਾਡੇ ਕਹੇ ਤੇ ਡੇਰੇ ਵਾਲੇ ਦਾ ਵਿਰੋਧ ਕਰਨੋਂ ਨਹੀਂ ਹਟਦੇ ਕਹਿੰਦਾ ਉਹ ਤਾਂ ਮੈਂ ਪਵਾਏ ਸੀ ਮੁਕਾਦਮੇ ਮੇਰੇ ਨਾਲ ਜਿੱਥੇ ਮਰਜੀ ਸੁਖਵੀਰ ਸਿੰਘ ਬਾਦਲ ਨੂੰ ਬਿਠਾ ਲਿਓ ਮੈਂ ਹਰ ਗੱਲ ਦਾ ਜਵਾਬ ਦਊ ਬਿਕਰਮ ਸਿੰਘ ਮਜੀਠੀਆ ਨੂੰ ਬਿਠਾ ਲਿਓ ਜਵਾਬ ਦਊਂਗਾ ਆੜੇ ਟੁਕੜ ਬੋਜੇ ਇਹਨਾਂ ਦਾ ਮੈਂ ਜਵਾਬ ਨਹੀਂ ਦਿੰਦਾ ਵੀ ਜਿਹੜੇ ਐਵੇਂ ਚੱਪੜੀ ਝਾੜਾ ਜਿਹੜੇ ਅੰਨੇ ਭਗਤ ਆ ਜਿਹੜੀਆਂ ਭੇਡਾਂ ਨੇ ਉਹਨਾਂ ਨੂੰ ਮੈਂ ਜਵਾਬ ਨਹੀਂ ਦਿੰਦਾ ਪਰ ਅੱਜ ਇਹਨਾਂ ਨੂੰ ਆਪਣਾ ਕੀਤਾ ਭੁਗਤਣਾ ਪੈ ਰਿਹਾ ਸੋ ਸੰਗਤ ਨੂੰ ਮੈਂ ਬੇਨਤੀ ਕਰਦਾ ਤੇ ਮੌਜੂਦਾ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਨਾ ਕਿ ਜੋ ਹੈਗਾ ਉਹ ਕੀਤਾ ਜਾਵੇ ਵਾਅਦਾ ਤੁਸੀਂ ਵੀ ਨਾ ਕਰਿਓ ਨਹੀਂ ਤੇ ਦਿਨ ਤੁਹਾਨੂੰ ਵੀ ਭੁਗਤਨੇ ਪੈਣੇ ਆ ਜੇ ਤੁਸੀਂ ਵਾਅਦਾ ਕਰੋਗੇ ਇਹ ਦਿਨ ਗਾਂ ਗਾਂ ਜਿਹੜੇ ਤੁਸੀਂ ਵੀ ਜਿਹੜਾ ਉਹਨਾਂ ਬੀਜਿਆ ਉਹ ਅੱਡ ਰਹੇ ਆ ਜਿਹੜਾ ਤੁਸੀਂ ਬੀਜੋਗੇ ਉਹ ਤੁਹਾਨੂੰ ਵੱਡਣਾ ਪੈਣਾ ਸੋ ਸੰਗਤਾਂ ਨੂੰ ਸਜੇਦ ਧੋਣ ਦੀ ਲੋੜ ਆ ਕੋਲਾਂ ਚੁਕਾਂ ਦੀ ਖਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ